ਕਿੰਨੇ ਨੌਜਵਾਨ ਜੋੜੇ ਘਰ 'ਚ, ਕਿੰਨਿਆਂ ਨੇ ਜਲ ਪਾਣੀ ਵਰਤਾਇਆ। ਸੱਚੀ ਗੱਲ ਦਿਲੋਂ ਅਰਦਾਸ ਨਿਕਲਦੀ ਕਿ ਸਾਡੇ ਆਪਣੇ ਘਰ ਨੂੰ ਮੁੜਨਾ ਤੇ ਸਾਡਾ ਘਰ ਬੜਾ ਸੋਹਣਾ ਹੋ ਸਕਦਾ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ। ਉਹ ਹੁਣ ਹੁਕਮ ਹੋਇਆ ਵੀ anand sahib ਵੀ ਤੁਸੀਂ ਵੀ ਸਾਂਝ ਪਾਓ ਤੇ ਗੁਰੂ ਦਾਤਾ ਕਿਰਪਾ ਕਰੇ। ਮੇਰੀਆਂ ਭੁੱਲਾਂ ਮਾਫ ਕਰਿਓ ਜੀ। ਬੱਚੇ ਆ, ਤੁਸਾਂ ਨੇ ਅਸੀਸਾਂ ਦੇ ਕੇ ਸਟੇਜ ਤੇ ਬਿਠਾਇਆ। ਬੜਾ ਪਿਆਰ ਕਰਦੀਆਂ ਮੇਰੀਆਂ ਭੈਣਾਂ, ਮਾਤਾਵਾਂ, ਵੀਰ ਜਿਹੜੇ ਘਰਾਂ 'ਚ ਸੁਣਦੇ ਐ। ਕਈਆਂ ਦੇ ਵੀ ਫੋਨ ਆਉਂਦੇ, ਕੋਈ ਵੀਰ ਬਾਹਰ ਟਰਾਲਿਆਂ ਤੇ ਸੁਣਦੇ, ਅੱਖਾਂ ਵੀ ਭਰ ਜਾਂਦੀਆਂ ਕਿਉਂਕਿ ਮਜਬੂਰੀਆਂ ਲੱਗੀਆਂ ਵਾ, ਦਿਲ ਨਹੀਂ ਕਰਦਾ ਆਖੋ ਸਤਨਾਮ। ਦਿਲ ਇੱਥੇ ਹੀ ਵਸਦਾ ਹੈ ਤੇ ਗੁਰੂ ਕਿਰਪਾ ਕਰੇ ਕਿਤੇ ਸਾਡਾ ਘਰ ਹੋਰ ਸੋਹਣਾ ਬਣ ਜੇ ਤੇ ਫਿਰ ਅਸੀਂ ਇਹ ਘਰ ਨੂੰ ਛੱਡ ਗਏ ਹੀ ਨਾ। ਰਾਜ ਕਰੇਗਾ ਆਕੀ ਰਹੇ ਨਾ, ਖੁਆਰ ਹੋਏ ਸਭ ਮਿਲਣਗੇ। ਅੱਗੇ ਆਇਆ ਵਾਹਿਗੁਰੂ ਨਾਮ ਜਹਾਜ ਚੜੇ ਸੋ ਉਤਰੇ ਪਾਰ। ਵਾਹਿਗੁਰੂ ਨਾਮ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰਿਓ। ਆ ਸ਼ਰਧਾ ਨਾ ਗਵਾਇਓ। ਅੱਜ ਸਵੇਰ ਤੋਂ ਹੁਣ ਤੱਕ ਸ਼ਰਧਾ ਹੀ ਬੈਠੀ, ਕਿਉਂਕਿ ਜਿਹੜੇ ਬੰਦੇ ਅੰਦਰ ਸ਼ਰਧਾ ਨਹੀਂ ਉਹ ਮੱਥਾ ਟੇਕਣ ਨਹੀਂ ਆਉਂਦਾ ਜੇ। ਜਿਹਦੇ ਅੰਦਰ ਸ਼ਰਧਾ ਨਹੀਂ ਉਹ ਕਦੇ ਜੋੜੇ ਘਰ 'ਚ ਬਹਿ ਕੇ ਭਾਂਡੇ ਨਹੀਂ, ਜੋੜੇ ਸਾਫ਼ ਨਹੀਂ ਕਰਦਾ। ਜਿਹਦੇ ਅੰਦਰ ਸ਼ਰਧਾ ਨਹੀਂ ਉਹ ਭੈਣ ਕਦੇ ਲੰਗਰ ਦਾ ਪ੍ਰਸ਼ਾਦਾ ਨਹੀਂ ਪਕਾ ਸਕਦੀ। ਜਿਹਦੇ ਅੰਦਰ ਸ਼ਰਧਾ ਨਹੀਂ ਉਹ ਕਦੇ ਵੀ ਕਿਸੇ ਨੂੰ ਦੁੱਧ ਦੀ ਛਬੀਲ ਤੇ ਦੁੱਧ ਨਹੀਂ ਛਕਾ ਸਕਦਾ। ਇਹ ਸਾਰੇ ਰਿਸ਼ਤੇ ਆ ਸ਼ਰਧਾ ਦੇ। ਪਿਓ ਆਪਣੇ ਪੁੱਤਰ ਨੂੰ ਪਿਆਰ ਦਿੰਦਾ ਤੇ ਪੁੱਤ ਪਿਓ ਦੇ ਪੈਰੀਂ ਹੱਥ ਲਾਉਂਦਾ, ਇਹ ਸ਼ਰਧਾ ਹੀ। ਧੀ ਆਪਣੀ ਮਾਂ ਨੂੰ ਪੁੱਛ ਕੇ ਚੱਲਦੀ ਆਪਣੇ ਵੀਰ ਨੂੰ, ਇਹ ਸ਼ਰਧਾ ਹੀ। ਸਿੱਖ ਆਪਣੇ ਗੁਰੂ ਦਾ ਹੁਕਮਨਾਮਾ ਸੁਣੇ ਤੋਂ ਬਿਨਾਂ ਨਹੀਂ ਜਾਂਦਾ ਏ। ਤੇ ਅਗਲੇ ਇਹੋ ਹੀ ਚਾਹੁੰਦੇ ਆ ਵੀ ਇਹਨਾਂ ਦੀ ਸ਼ਰਧਾ ਖਤਮ ਕਰੋ। ਕੋਈ ਨਿਤਨੇਮ ਤੇ ਬੋਲਣ ਦਿਆ, ਕੋਈ ਸਰੋਵਰ ਤੇ, ਕੋਈ ਗੁਰਦੁਆਰੇ ਤੇ, ਕੋਈ ਕਹਿੰਦਾ ਜੀ ਸਮਾਗਮ ਐਵੇਂ ਕਰਾਈ ਜਾਂਦੇ ਆ, ਇਹਦਾ ਕੀ ਫਾਇਦਾ ਨਾ। ਤੁਸੀਂ ਸੁਣਦੇ, ਮੈਂ ਵੀ ਸੁਣਦਾ ਵੀ ਕਿੰਨਾ ਜ਼ੋਰ ਲੱਗਾ ਪਿਆ ਨਾ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਤੋੜ ਦਿਓ। ਕੋਈ ਕਹੀ ਜਾਂਦਾ ਗੁਰਦੁਆਰੇ ਕੀ ਜਾਣਾ ਵਾ, ਗੁਰਦੁਆਰਾ ਤੇ ਆਪਣਾ ਸਰੀਰ ਹੈ।
ਕੋਈ ਕਹਿੰਦਾ ਕੇਸਾਂ ਦੀ ਗੱਲ ਨਹੀਂ ਹੁੰਦੀ, ਇਸ ਤਰ੍ਹਾਂ ਤੇ ਬੜੇ ਚਿਰ ਦੀ ਦੁਨੀਆ ਤੁਰੀ ਆਉਂਦੀ ਆ। ਬਾਬੇ ਕਬੀਰ ਦਾ ਸ਼ਲੋਕ ਉਹ ਗਲਤ ਪੜ੍ਹ ਜਾਂਦੇ ਆ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ, ਉੱਥੇ ਸ਼ਬਦ ਦਾ ਅਰਥ ਹੀ ਬਦਲ ਗਿਆ। ਉੱਥੇ ਭਾਵੇਂ ਆ ਵੀ ਉਹਨੂੰ ਭਾਉਣ ਵਾਸਤੇ ਕਈ ਮੁੰਡਨ ਕਰਾਉਂਦੇ ਹਿੰਦੂ ਹੈ ਨਾ। ਹੋਰ ਹੁਣ ਜਿਹੜੇ ਦੂਜੇ ਜੈਨੀ ਬੋਧੀ ਉਹ ਤੇ ਰੱਖਦੇ ਹੀ ਕੁਝ ਨਹੀਂ, ਐਨ ਸਾਰਾ ਕੁਝ। ਉੱਥੇ ਬਚਨ ਜਿਹੜੇ ਹੋਰ ਅਸੀਂ ਜੇ ਕਬੀਰ ਸਾਹਿਬ ਕਹਿੰਦੇ ਵੀ ਭਾਵੇਂ ਘਰ ਮੰਡਾਏ, ਤੇ ਫਿਰ ਕਬੀਰ ਸਾਹਿਬ ਦੋ ਗੱਲਾਂ ਨਹੀਂ ਆਪਣੇ ਮੂੰਹ ਚੋਂ ਕਹਿ ਸਕਦੇ, ਕਿਉਂਕਿ ਪਹਿਲਾ ਉਹਨਾਂ ਦਾ ਸ਼ਲੋਕ ਆਉਂਦਾ ਕਬੀਰ ਮਨ ਮੂੰਡਿਆ ਨਹੀਂ ਕੇਸ ਮੰਡਾਏ, ਜੋ ਕਿਛ ਕੀਆ ਸੋ ਮਨ ਕੀਆ। ਮੂੰਡਾ ਮੂੰਡ ਸਿਆਪਾ ਤੇ ਮਨ ਦਾ ਸਾਰਾ। ਮਨ ਬੇਈਮਾਨ ਹੋਇਆ ਮੋਬਾਈਲ ਵੇਖ ਵੇਖ ਕੇ ਗੰਦਗੀ, ਤੇ ਗੰਦਗੀ ਇਹ ਗੁਰੂ ਦਾ ਸਰੂਪ ਨਹੀਂ ਬੰਦੇ ਨੂੰ ਧਾਰਨ ਕਰ ਦਿੰਦੀ। ਇਹ ਮਾਫੀ ਦੀ ਉਸ ਤੱਤ ਹੈ ਵੀ ਜਿੰਨੇ ਵੀ ਅੱਜ ਸਾਡੇ ਮੁੰਡੇ ਕੁੜੀਆਂ ਇੱਧਰ ਉੱਧਰ, ਉਹਦਾ ਕਾਰਨ ਪਤਾ ਕੀ? ਮੈਂ ਵੀ ਤੁਹਾਡਾ ਬੱਚਾ ਹੀ ਵੀ ਇੱਥੋਂ ਨਿਕਲੇ। ਸਭ ਤੋਂ ਵੱਡੀ ਪ੍ਰੋਬਲਮ ਕਿੱਥੇ ਆਉਂਦੀ ਹੈ? ਸਰੀਰਾਂ ਦਾ ਮੋਹ। ਸਰੀਰਾਂ ਦੀ ਜਿਹੜੀ ਮੋਹ ਦੀ ਛਾਣ ਆ ਨਾ, ਇਹ ਸਿਆਪਾ ਪੈ ਰਿਹਾ ਹੁਣ ਵੀ ਜੇ ਤੇ ਮੁੰਡਾ ਗੁਰਸਿੱਖ ਹੈ ਤੇ ਅਗਲੇ ਪਾਸੇ ਜੀਵਨ ਸਾਥੀ ਕੁੜੀ ਕਹਿੰਦੀ ਵੀ ਮੈਨੂੰ ਦਾੜੀ ਪਸੰਦ ਨਹੀਂ ਆ, ਤੂੰ ਕੀ ਬਾਬਾ ਜਿਹਾ ਬਣਿਆ ਫਿਰਦਾ, ਆਖੋ ਵਾਹਿਗੁਰੂ। ਜੇ ਕੋਈ ਧੀ ਦਮਾਲਾ ਬੰਨੀ ਫਿਰਦੀ, ਨਿਤਨੇਮ ਕਰਦੀ, ਅਸੀਂ ਵਿਚਰਦੇ ਹਾਂ, ਉਹਨੂੰ ਕੋਈ ਜੀਵਨ ਸਾਥੀ ਨਹੀਂ ਮਿਲ ਰਿਹਾ। ਜਿਹੜਾ ਰਿਸ਼ਤਾ ਆਉਂਦਾ ਉਹ ਕਹਿੰਦੇ ਵੀ ਕਾਕਾ ਤੇ ਪੀ ਪੂ ਲੈਂਦਾ ਵਾ ਉਹਨਾਂ, ਤੇ ਚੱਕਰ ਇੱਥੇ ਪੈ ਗਿਆ। ਬੜਾ ਔਖਾ ਹੋਇਆ ਪਿਆ। ਗੁਰਮੁਖ ਪਿਆਰੀਆਂ ਰੂਹਾਂ ਤਰਸਦੀਆਂ, ਬੰਦਗੀ ਵਾਲੇ ਬੜੇ ਬੜੇ ਪਰਿਵਾਰ ਹੈ, ਪਰ ਕਲਯੁਗ ਦੀ ਖੇਡ ਬੜੀ ਵੱਡੀ। ਤੇ ਐਵੇਂ ਆਪਾਂ ਕਹਿੰਦੇ ਪੜਿਆ ਸਾਰਿਆਂ ਸਿਰ ਜਾਵੇ ਤੇ ਜਾਵੇ ਮੇਰਾ। ਬਾਬਾ ਦੀਪ ਸਿੰਘ ਸਾਹਿਬ ਦੇ ਦਰ ਬੜੀ ਸੰਗਤ ਜੁੜਦੀ, ਬੜੀ ਖੁਸ਼ੀ ਹੁੰਦੀ ਜਦੋਂ ਸਾਡੇ ਬਹੁਤ ਨਿੱਕੇ ਨਿੱਕੇ ਨੌਜਵਾਨ ਭੈਣਾਂ ਵੀਰ ਪਾਠ ਕਰਦੇ। ਪਰ ਬਾਬਾ ਦੀਪ ਸਿੰਘ ਨੂੰ ਇੱਕ ਗੱਲ ਜ਼ਰੂਰ ਪੁੱਛਿਓ, ਬਾਬਾ ਦੀਪ ਸਿੰਘ ਜੀ ਅਸੀਂ ਤੇਰੇ ਬਾਣੀ ਜ਼ਰੂਰ ਪੜ੍ਹਤੀ, ਤੇਰੇ ਬਾਣੇ ਨੂੰ ਵੀ ਪਿਆਰ ਕਰੀਏ, ਬਾਣਾ ਵੀ ਸਾਨੂੰ ਬਖਸ਼ ਦਿਓ। ਇੱਕ ਤਰਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।